ਕਰਾਂ ਕੀ ਬਿਆਨ, ਪੈਸਾ ਚੀਜ਼ ਹੀ ਆ ਐਸੀ, ਝੱਲ ਨਹੀਂਓ ਹੁੰਦੀ ਮਾਰ ਮਾਰਦਾ ਏ ਕੈਸੀ। ਬਦਲ ਜਾਂਦੇ ਆ ਸਭ ਰਿਸ਼ਤੇ ਤੇ ਨਾਤੇ, ਬੰਦੇ ਦੀ ਤਾਂ ਕਰ ਦਿੰਦਾ ਪੂਰੀ ਐਸੀ ਤੈਸੀ। ਸੁਣਿਆ ਮੈਂ ਡਿੱਗੇ ਹੋਏ ਪੈਰਾਂ 'ਚ ਰੁਲਣ, ਜਦੋਂ ਆਉਂਦੀ ਨਹੀਂਓ ਮਹਿਕ ਗੁਲਾਬਾਂ 'ਚੋਂ। ਜਿੰਨਾ ਮੈਨੂੰ ਖਾਲੀ ਮੇਰੀ ਜੇਬ ਸਿਖਾ ਗਈ, ਸਿੱਖਿਆ ਨਹੀਂ ਓਨਾ ਮੈਂ ਕਿਤਾਬਾਂ 'ਚੋਂ। ਜਿੰਨਾ ਮੈਨੂੰ ਖਾਲੀ ਮੇਰੀ ਜੇਬ ਸਿਖਾ ਗਈ, ਸਿੱਖਿਆ ਨਹੀਂ ਓਨਾ ਮੈਂ ਕਿਤਾਬਾਂ 'ਚੋਂ। ਪੈਸਿਆਂ ਲਈ ਪਾਉਂਦੇ ਸਭ ਯਾਰ ਜੱਫੀਆਂ, ਤੇ ਪੈਸੇ ਪਿੱਛੇ ਜਾਂਦੀਆਂ ਨੇ ਬਾਹਾਂ ਕੱਟੀਆਂ। ਹੈ ਨਹੀਂ ਪੈਸੇ ਘਰ ਵਿੱਚ ਇੱਜ਼ਤ ਨਹੀਂ ਕੋਈ, ਭੈਣਾਂ ਵੀ ਨੇ ਵੀਰ ਵੀਰ ਕਹਿਣੋਂ ਹਟੀਆਂ। ਮਾੜਿਆਂ ਹਾਲਾਤਾਂ ਮੈਨੂੰ ਐਸਾ ਆ ਬਣਾਤਾ, ਉਂਝ ਤਾਂ ਮੈਂ ਰਾਜਾ ਸੀ ਖਵਾਬਾਂ ਤੋਂ। ਜਿੰਨਾ ਮੈਨੂੰ ਖਾਲੀ ਮੇਰੀ ਜੇਬ ਸਿਖਾ ਗਈ, ਸਿੱਖਿਆ ਨਹੀਂ ਓਨਾ ਮੈਂ ਕਿਤਾਬਾਂ ਚੋਂ। ਜਿੰਨਾ ਮੈਨੂੰ ਖਾਲੀ ਮੇਰੀ ਜੇਬ ਸਿਖਾ ਗਈ, ਸਿੱਖਿਆ ਨਹੀਂ ਓਨਾ ਮੈਂ ਕਿਤਾਬਾਂ ਚੋਂ।